ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਕੁੰਭ ਰਾਸ਼ੀ ਵਾਲਿਓ, ਖੁਸ਼ੀਆਂ ਮਨਾਉਣ ਦੇ ਲਈ ਹੋ ਜਾਓ ਤਿਆਰ, ਕਿਉਂਕਿ ਹੁਣ ਜਗਤ ਦੇ ਪਾਲਣਹਾਰ ਭਗਵਾਨ ਸ਼੍ਰੀ ਹਰੀ ਵਿਸ਼ਨੂੰ ਅਤੇ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦੇ ਅਸ਼ੀਰਵਾਦ ਦੇ ਨਾਲ ਤੁਹਾਨੂੰ ਜਨਵਰੀ ਦੇ ਇਹਨਾਂ ਆਖਰੀ ਦਿਨਾਂ ਦੇ ਵਿੱਚ ਬਹੁਤ ਹੀ ਵੱਡੀਆਂ ਵੱਡੀਆਂ ਖੁਸ਼ਖਬਰੀਆਂ ਮਿਲਣ ਵਾਲੀਆਂ ਹਨ। ਦੋਸਤੋ, ਤੁਹਾਨੂੰ ਵਧਾਈ ਦੇਣ ਵਾਲਿਆਂ ਦਾ ਮੇਲਾ ਲੱਗੇਗਾ, ਇੰਨੀ ਵੱਡੀ ਖੁਸ਼ਖਬਰੀ ਤੁਹਾਡੇ ਲਈ ਸਾਬਿਤ ਹੋ ਜਾਵੇਗੀ। ਇਹ ਜੋ ਪੰਜ ਵੱਡੀਆਂ ਖੁਸ਼ਖਬਰੀਆਂ ਤੁਹਾਨੂੰ ਮਿਲਣ ਜਾ ਰਹੀਆਂ ਹਨ, ਪੂਰੇ ਹੀ ਗਿਆਰਾਂ ਸਾਲਾਂ ਦੇ ਬਾਅਦ ਬੜੇ ਹੀ ਦੁਰਲੱਭ ਸੰਜੋਗ ਬਣ ਚੁੱਕੇ ਹਨ। ਤੁਹਾਡੀ ਰਾਸ਼ੀ ਵਾਲਿਆਂ ਦੇ ਲਈ ਇਹ ਬਹੁਤ ਹੀ ਵੱਡਾ ਮਹਾ ਦੁਰਲੱਭ ਸੰਜੋਗ ਹੈ, ਜਿਸ ਵਿੱਚ ਕਿ ਭਗਵਾਨ ਵਿਸ਼ਨੂੰ ਤੇ ਮਾਤਾ ਲਕਸ਼ਮੀ ਜੀ ਤੁਹਾਡੇ ਉੱਪਰ ਇੱਕੋ ਸਮੇਂ ਕਿਰਪਾ ਕਰਨ ਵਾਲੇ ਹਨ। ਇਹਨਾਂ ਦਿਨਾਂ ਦੇ ਅੰਦਰ ਇਹ ਸਮਾਂ ਤੁਹਾਡੇ ਲਈ ਭਾਗਸ਼ਾਲੀ ਸਾਬਿਤ ਹੋ ਜਾਵੇਗਾ। ਉਹਨਾਂ ਖੁਸ਼ਖਬਰੀਆਂ ਨੂੰ ਜਾਣਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਭਗਵਾਨ ਹਰੀ ਵਿਸ਼ਨੂੰ ਜੀ ਲਿਖ ਕੇ ਹਾਜ਼ਰੀ ਲਗਵਾਇਓ, ਤਾਂ ਕਿ ਉਹਨਾਂ ਦੀ ਕਿਰਪਾ ਬਾਰਾਂ ਹੀ ਰਾਸ਼ੀਆਂ ਤੇ ਬਣੀ ਰਹੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਇਹ ਮਹਾ ਦੁਰਲੱਭ ਸੰਜੋਗ ਗਿਆਰਾਂ ਸਾਲਾਂ ਦੇ ਬਾਅਦ, ਜਿਸ ਵਿੱਚ ਕਿ ਗੁਰੂ ਪੁਸ਼ਪ, ਅੰਮ੍ਰਿਤ ਯੋਗ, ਧਨ ਯੋਗ, ਰਾਜ ਯੋਗ ਤੇ ਸੁਭਾਗਿਆਵਾਨ ਯੋਗ ਦਾ ਨਿਰਮਾਣ ਹੋਣ ਜਾ ਰਿਹਾ ਹੈ, ਜਿਸ ਨਾਲ ਇਹਨਾਂ ਸੱਤ ਦਿਨਾਂ ਦੇ ਵਿੱਚ ਹੁਣ ਤੁਹਾਨੂੰ ਤੁਹਾਡੇ ਭਾਗ ਦਾ ਪੂਰਾ ਸਾਥ ਮਿਲਣ ਵਾਲਾ ਹੈ। ਭਗਵਾਨ ਵਿਸ਼ਨੂੰ ਤੇ ਮਾਤਾ ਲਕਸ਼ਮੀ ਜੀ ਤੁਹਾਡੇ ਉੱਪਰ ਇੱਕੋ ਸਮੇਂ ਤੇ ਕਿਰਪਾ ਵਰਸਾਉਣ ਵਾਲੇ ਹਨ। ਇਹ ਸਭ ਕੁਝ ਤੁਹਾਨੂੰ ਮਿਲ ਜਾਵੇਗਾ ਜਿਸ ਦੇ ਲਈ ਤੁਸੀਂ ਪਿਛਲੇ ਕਾਫੀ ਸਮੇਂ ਤੋਂ ਇੰਤਜ਼ਾਰ ਕਰ ਰਹੇ ਸੀ। ਉਹ ਸਭ ਕੁਝ ਤੁਹਾਨੂੰ ਮਿਲਣ ਵਾਲਾ ਹੈ। ਮਿਹਨਤ ਦੇ ਅਨੁਸਾਰ ਸਫਲਤਾ ਮਿਲ ਜਾਵੇਗੀ। ਮਨ ਦੀਆਂ ਇੱਛਾਵਾਂ ਪੂਰੀਆਂ ਹੋਣ ਵਾਲੀਆਂ ਹਨ। ਲਾਭ, ਧਨ, ਵੱਡੀਆਂ ਵੱਡੀਆਂ ਸਫਲਤਾਵਾਂ ਦੀ ਪ੍ਰਾਪਤੀ ਹੋਣ ਵਾਲੀ ਹੈ। ਇਹਨਾਂ ਸੱਤ ਦਿਨਾਂ ਦੇ ਅੰਦਰ ਤੁਹਾਡੀ ਰਾਸ਼ੀ ਵਾਲਿਆਂ ਲਈ ਕਿਹੜੀਆਂ-ਕਿਹੜੀਆਂ ਪੰਜ ਵੱਡੀਆਂ ਖੁਸ਼ਖਬਰੀਆਂ ਹਨ, ਕਿਹਨਾਂ ਖੇਤਰਾਂ ਵਿੱਚ ਤੁਹਾਨੂੰ ਮਿਲਣਗੀਆਂ, ਇਹੀ ਤੁਹਾਨੂੰ ਦੱਸਣ ਵਾਲੇ ਹਾਂ। ਦੋਸਤੋ, ਇੱਕ ਗੱਲ ਹੋਰ ਤੁਹਾਨੂੰ ਦੱਸ ਦਈਏ, ਇਹ ਜਿਹੜੇ ਦਿਨ ਹਨ, ਇਹਨਾਂ ਦਿਨਾਂ ਦੇ ਵਿੱਚ ਜੋ ਖੁਸ਼ਖਬਰੀਆਂ ਤੁਹਾਨੂੰ ਮਿਲਣਗੀਆਂ, ਯਕੀਨ ਮੰਨੋ ਕਿ ਇਹ ਉਹ ਖੁਸ਼ਖਬਰੀਆਂ ਹੋਣਗੀਆਂ ਜਿਨ੍ਹਾਂ ਨੂੰ ਸੁਣ ਕੇ ਤੁਸੀਂ ਖੁਸ਼ੀ ਨਾਲ ਝੂਮ ਉੱਠੋਗੇ। ਘਰ ਪਰਿਵਾਰ ਦੇ ਲੋਕ ਖੁਸ਼ੀਆਂ ਮਨਾਉਣਗੇ, ਨੱਚ ਟੱਪ ਕੇ ਘਰ ਦੇ ਵਿੱਚ ਮਠਿਆਈਆਂ ਵੰਡੀਆਂ ਜਾਣਗੀਆਂ, ਢੋਲ ਨਗਾਰੇ ਵੱਜਣ ਵਾਲੇ ਹਨ, ਕਿਉਂਕਿ ਸਮਾਂ ਤੁਹਾਡੇ ਲਈ ਸ਼ੁਭ ਸੰਜੋਗ ਲੈ ਕੇ ਆਇਆ ਹੈ। ਪੂਰੇ ਗਿਆਰਾਂ ਸਾਲਾਂ ਦੇ ਬਾਅਦ ਬੜਾ ਹੀ ਮਹੱਤਵਪੂਰਨ ਸਮਾਂ ਹੈ, ਬੜੀ ਹੀ ਮਹੱਤਵਪੂਰਨ ਵੀਡੀਓ ਹੈ, ਇਸ ਲਈ ਇਸ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸੁਣਿਓ। ਖੁਦ ਯਕੀਨ ਨਹੀਂ ਹੋਵੇਗਾ ਕਿ ਇਹ ਸਮਾਂ ਵਾਕਿਆ ਹੀ ਤੁਹਾਡੇ ਲਈ ਕਿੰਨਾ ਭਾਗਸ਼ਾਲੀ ਹੈ। ਨਾਲ ਹੀ ਇਹਨਾਂ ਦਿਨਾਂ ਵਿੱਚ ਅਸੀਂ ਤੁਹਾਨੂੰ ਕੁਝ ਸਾਵਧਾਨੀਆਂ ਬਾਰੇ ਦੱਸਾਂਗੇ, ਕੁਝ ਮਹੱਤਵਪੂਰਨ ਜ਼ਰੂਰੀ ਗੱਲਾਂ ਦੇ ਬਾਰੇ ਵੀ ਦੱਸਾਂਗੇ, ਜਿਨ੍ਹਾਂ ਉੱਤੇ ਤੁਹਾਨੂੰ ਧਿਆਨ ਰੱਖਣਾ, ਸਾਵਧਾਨੀਆਂ ਵਰਤਣੀਆਂ ਹਨ। ਇਹਨਾਂ ਗੱਲਾਂ ਤੇ ਅਮਲ ਵੀ ਕਰਨਾ ਹੈ, ਜਿਸ ਨਾਲ ਇਹਨਾਂ ਦਿਨਾਂ ਦਾ ਜੋ ਸਮਾਂ ਹੈ, ਇਹਨਾਂ ਦਾ ਹੋਰ ਜ਼ਿਆਦਾ ਲਾਭ ਤੁਹਾਨੂੰ ਮਿਲ ਜਾਵੇਗਾ।
ਹੋਰ ਜ਼ਿਆਦਾ ਤੁਸੀਂ ਫਾਇਦਾ ਉਠਾ ਸਕਦੇ ਹੋ। ਇਸ ਲਈ ਵੀਡੀਓ ਦਾ ਇੱਕ ਇੱਕ ਪਾਰਟ, ਦੱਸੀ ਗਈ ਇੱਕ ਇੱਕ ਗੱਲ ਤੁਹਾਡੇ ਲਈ ਅਤਿਅੰਤ ਲਾਭਕਾਰੀ ਸਾਬਿਤ ਹੋ ਜਾਵੇਗੀ, ਮਹੱਤਵਪੂਰਨ ਸਮਾਂ ਸਾਬਿਤ ਹੋਵੇਗਾ। ਦੋਸਤੋ, ਅਜਿਹਾ ਮੌਕਾ ਵਾਰ-ਵਾਰ ਨਹੀਂ ਆਉਂਦਾ, ਅਜਿਹੇ ਸ਼ੁਭ ਸੰਜੋਗ ਵਾਰ-ਵਾਰ ਨਹੀਂ ਆਉਂਦੇ ਜੋ ਕਿ ਤੁਹਾਡੇ ਲਈ ਇਹਨਾਂ ਦਿਨਾਂ ਵਿੱਚ ਬਣ ਰਹੇ ਹਨ, ਜਿਸ ਵਿੱਚ ਭਗਵਾਨ ਵਿਸ਼ਨੂੰ, ਮਾਤਾ ਲਕਸ਼ਮੀ ਜੀ ਇੱਕੋ ਸਮੇਂ ਤੁਹਾਡੇ ਉੱਪਰ ਕਿਰਪਾ ਕਰਨ ਵਾਲੇ ਹਨ। ਦੋਸਤੋ, ਇਹਨਾਂ ਦਿਨਾਂ ਵਿੱਚ ਮਹੱਤਵਪੂਰਨ ਸਮਾਂ ਹੈ ਜਿਹੜਾ ਤੁਹਾਡੇ ਲਈ ਸਾਬਿਤ ਹੋਵੇਗਾ, ਫਾਇਦੇਮੰਦ ਸਾਬਿਤ ਹੋਵੇਗਾ। ਖੁਦ ਭਗਵਾਨ ਵਿਸ਼ਨੂੰ ਤੇ ਮਾਤਾ ਲਕਸ਼ਮੀ ਤੁਹਾਡੇ ਘਰ ਪਧਾਰਨ ਵਾਲੇ ਹਨ। ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਹੋ ਜਾਵੇਗੀ, ਕਿਉਂਕਿ ਧਨ ਪ੍ਰਾਪਤੀ ਦੇ ਯੋਗ ਵੀ ਬਣਦੇ ਹੋਏ ਨਜ਼ਰ ਆ ਰਹੇ ਹਨ ਤੁਹਾਡੇ ਲਈ ਇਸ ਸਮੇਂ ਦੇ ਵਿੱਚ। ਦੋਸਤੋ, ਨਾਲ ਹੀ ਨਾਲ ਇਹਨਾਂ ਦਿਨਾਂ ਦੇ ਅੰਦਰ ਗ੍ਰਹਿ ਨਕਸ਼ਤਰਾਂ ਦੀ ਸਥਿਤੀ ਵੀ ਤੁਹਾਡੇ ਪੱਖ ਵਿੱਚ ਰਹੇਗੀ। ਇਸ ਨਾਲ ਸਮੇਂ ਦੀ ਚਾਲ ਤੁਹਾਡੇ ਪੱਖ ਵਿੱਚ ਰਹੇਗੀ। ਇਸ ਲਈ ਦੋਸਤੋ, ਇਹਨਾਂ ਦਿਨਾਂ ਦੇ ਅੰਦਰ ਜੋ ਸਮਾਂ ਹੈ ਨਾ, ਇਸ ਦਾ ਤੁਸੀਂ ਸਨਮਾਨ ਕਰਨਾ ਹੈ, ਲਾਭ ਉਠਾਉਣਾ ਹੈ। ਲਾਭ ਦੇ ਨਵੇਂ-ਨਵੇਂ ਮਾਰਗ ਤੁਹਾਡੇ ਲਈ ਖੁੱਲਣਗੇ। ਨਾਲ ਹੀ ਨਾਲ ਵੇਖੋਗੇ ਕਿ ਇਹਨਾਂ ਦਿਨਾਂ ਦੇ ਅੰਦਰ ਪਰਿਸਥਿਤੀਆਂ ਵਿੱਚ ਸਕਾਰਾਤਮਕ ਬਦਲਾਵ ਹੋਣਗੇ। ਕਈ ਇਹੋ ਜਿਹੇ ਨਵੇਂ ਮੌਕੇ ਤੁਹਾਡੇ ਲਈ ਉਪਲਬਧ ਹੋਣਗੇ। ਇਹੀ ਅਨੁਭਵ ਅੱਗੇ ਵਿਵਾਹਿਕ ਜੀਵਨ ਵਿੱਚ ਕੰਮ ਆਉਣਗੇ। ਨਾਲ ਹੀ ਉਲਟ ਪਰਿਸਥਿਤੀਆਂ ਦਾ ਹੱਲ ਕੱਢਣ ਵਿੱਚ ਵੀ ਸਮਰੱਥ ਹੋ ਜਾਓਗੇ। ਇਹ ਜੋ ਸਮਾਂ ਹੈ ਜੀ, ਇਹ ਥੋੜ੍ਹੇ ਕੁ ਦਿਨ ਦਾ ਤੁਹਾਨੂੰ ਅਨੁਭਵ ਕਰਵਾਉਣ ਵਾਲਾ ਹੈ ਕਿ ਆਰਥਿਕ ਸਥਿਤੀ ਪਹਿਲਾਂ ਨਾਲੋਂ ਬਿਹਤਰ ਹੋ ਜਾਵੇਗੀ। ਆਪਣਿਆਂ ਦੇ ਵਿਚਕਾਰ ਸਮਾਂ ਬਤੀਤ ਕਰਨ ਲਈ ਆਤਮਿਕ ਖੁਸ਼ੀ ਤੁਹਾਨੂੰ ਪ੍ਰਾਪਤ ਹੋਵੇਗੀ। ਨਾਲ ਹੀ ਕਿਸੇ ਨਜ਼ਦੀਕੀ ਰਿਸ਼ਤੇਦਾਰ ਦੇ ਇੱਥੇ ਧਾਰਮਿਕ ਆਯੋਜਨ ਤੇ ਜਾਣ ਦਾ ਮੌਕਾ ਵੀ ਪ੍ਰਾਪਤ ਹੋ ਸਕਦਾ ਹੈ। ਸੰਤਾਨ ਦੇ ਵਿਦੇਸ਼ ਜਾਣ ਸੰਬੰਧੀ ਕਾਰਵਾਈ ਸ਼ੁਰੂ ਹੋ ਸਕਦੀ ਹੈ। ਮਹੱਤਵਪੂਰਨ ਕੋਈ ਸੂਚਨਾ, ਸ਼ੁਭ ਸੂਚਨਾ ਮਿਲ ਸਕਦੀ ਹੈ। ਮਾਨਸਿਕ ਰੂਪ ਤੋਂ ਬਹੁਤ ਜ਼ਿਆਦਾ ਸਕੂਨ ਅਨੁਭਵ ਹੋ ਸਕਦਾ ਹੈ। ਇਹਨਾਂ ਸੱਤ ਦਿਨਾਂ ਵਿੱਚ ਤੁਸੀਂ ਸਮਝਦਾਰੀ ਦੇ ਨਾਲ ਹੀ ਕੰਮ ਕਰਨਾ ਹੈ। ਧਨ ਦਾ ਨਿਵੇਸ਼ ਤੁਹਾਡੇ ਲਈ ਭਵਿੱਖ ਵਿੱਚ ਫਾਇਦੇਮੰਦ ਸਾਬਿਤ ਹੋਵੇਗਾ। ਧਿਆਨ ਰੱਖੋ ਕਿ ਇਹਨਾਂ ਦਿਨਾਂ ਵਿੱਚ ਜੇਕਰ ਤੁਸੀਂ ਧਨ ਦਾ ਨਿਵੇਸ਼ ਕਰਦੇ ਹੋ, ਭਵਿੱਖ ਵਿੱਚ ਕੀਤਾ ਗਿਆ ਨਿਵੇਸ਼ ਤੁਹਾਡਾ ਵੱਡਾ ਲਾਭ ਦੇਵੇਗਾ। ਵੱਡੇ ਆਰਥਿਕ ਲਾਭ ਤੁਹਾਨੂੰ ਪ੍ਰਾਪਤ ਹੋਣਗੇ ਭਵਿੱਖ ਵਿੱਚ। ਨਾਲ ਹੀ ਪਿਛਲੇ ਕੁਝ ਸਮੇਂ ਤੋਂ ਕੀਤੀ ਗਈ ਸਖਤ ਮਿਹਨਤ ਤੇ ਉਚਿਤ ਨਤੀਜੇ ਇਹਨਾਂ ਸਾਧਨਾਂ ਵਿੱਚ ਤੁਹਾਨੂੰ ਹਾਸਿਲ ਹੋ ਜਾਣਗੇ। ਰੁਕਾਵਟਾਂ ਤੇ ਬਾਧਾਵਾਂ ਦੇ ਬਾਵਜੂਦ ਸਾਰੇ ਮਹੱਤਵਪੂਰਨ ਕੰਮਾਂ ਨੂੰ ਨਿਪਟਾਉਣ ਵਿੱਚ ਤੁਸੀਂ ਸਮਰੱਥ ਰਹੋਗੇ। ਇਹਨਾਂ ਦਿਨਾਂ ਦਾ ਸਮਾਂ ਤੁਹਾਡੇ ਲਈ ਚੰਗਾ ਹੈ। ਭਰਾਵਾਂ ਦੇ ਨਾਲ ਘਰ ਪਰਿਵਾਰ ਦੇ ਲੋਕ ਤੇ ਰਿਸ਼ਤੇਦਾਰਾਂ ਵਿੱਚ ਮਿਠਾਸ ਆਵੇਗੀ। ਕੁਝ ਬੀਤੀਆਂ ਨਕਾਰਾਤਮਕ ਗਲਤਫਹਿਮੀਆਂ ਦੂਰ ਹੋਣਗੀਆਂ। ਸਮਾਂ ਜੋ ਇਹਨਾਂ ਦਿਨਾਂ ਦਾ ਹੈ, ਇਹ ਸਮਾਂ ਮਾਨ ਪ੍ਰਤਿਸ਼ਠਾ ਵਧਾਉਣ ਦਾ ਹੈ। ਆਸ-ਪਾਸ ਦੇ ਲੋਕਾਂ ਨਾਲ ਕੁਝ ਸਮਾਂ ਬਤੀਤ ਜ਼ਰੂਰ ਕਰੋਗੇ। ਇਸ ਨਾਲ ਤੁਸੀਂ ਖੁਦ ਹਲਕਾ ਤਣਾਅ ਮੁਕਤ ਮਹਿਸੂਸ ਕਰੋਗੇ। ਰੋਜ਼ਾਨਾ ਦੇ ਕੰਮਾਂ ਨਾਲ ਹੋਰ ਕੰਮਾਂ ਨੂੰ ਬੜੀ ਹੀ ਸਹਿਜਤਾ ਦੇ ਨਾਲ ਤੁਸੀਂ ਇਹਨਾਂ ਦਿਨਾਂ ਵਿੱਚ ਪੂਰਾ ਕਰ ਪਾਓਗੇ। ਇਹ ਸਮਾਂ ਤੁਹਾਨੂੰ ਬੜਾ ਹੀ ਸੁਖਾਂਤ ਅਨੁਭਵ ਕਰਵਾਵੇਗਾ।
ਨਾਲ ਹੀ ਨਾਲ ਆਂਢ ਗੁਆਂਢ ਤੇ ਰਿਸ਼ਤੇਦਾਰਾਂ ਨੂੰ ਉਚਿਤ ਬਣਾ ਕੇ ਰੱਖਣਾ ਤੁਹਾਡੇ ਲਈ ਅਤਿਅੰਤ ਜ਼ਰੂਰੀ ਹੋਵੇਗਾ। ਅਜਿਹਾ ਵਿਹਾਰ ਨਾ ਕਰੋ ਜਿਸ ਨਾਲ ਤੁਹਾਨੂੰ ਨੀਵਾਂ ਦਿਖਣਾ ਪੈ ਜਾਵੇ, ਤੁਹਾਡੀ ਆਲੋਚਨਾ ਹੋਵੇ, ਕਿਉਂਕਿ ਵਿਰੋਧੀ ਤੁਹਾਡੇ ਤੇ ਹਾਵੀ ਰਹਿਣਗੇ। ਕਿਉਂਕਿ ਤੁਸੀਂ ਇਸ ਸਮੇਂ ਸਫਲਤਾਵਾਂ ਨੂੰ ਚੁੰਮੋਗੇ, ਅੱਗੇ ਵਧੋਗੇ, ਉਹਨਾਂ ਤੋਂ ਵੇਖਿਆ ਨਹੀਂ ਜਾਵੇਗਾ। ਪਰੰਤੂ ਇਸ ਗੱਲ ਨੂੰ ਧਿਆਨ ਵਿੱਚ ਰੱਖੋ ਕਿ ਵਿਰੋਧੀ ਤੁਹਾਡੇ ਤੇ ਹਾਵੀ ਤਾਂ ਹੋਣਗੇ, ਪਰ ਤੁਹਾਡੇ ਸਾਹਮਣੇ ਟਿਕ ਨਹੀਂ ਪਾਉਂਦੇ, ਤੁਹਾਡਾ ਕੁਝ ਵਿਗਾੜ ਨਹੀਂ ਸਕਦੇ। ਇਸ ਲਈ ਬੇਚਿੰਤ ਹੋ ਕੇ ਅੱਗੇ ਵਧੋ ਤੇ ਸਫਲਤਾਵਾਂ ਤੁਹਾਡੇ ਕਦਮ ਚੁੰਮਣਗੀਆਂ। ਪਰੰਤੂ ਕਦੇ-ਕਦੇ ਤੁਹਾਡਾ ਗੁੱਸੇ ਵਾਲਾ ਸੁਭਾਅ ਤੁਹਾਡੇ ਲਈ ਹੀ ਪਰੇਸ਼ਾਨੀ ਦਾ ਕਾਰਨ ਬਣ ਜਾਵੇਗਾ। ਇਸ ਲਈ ਕੀ ਕਰੋ ਕਿ ਆਪਣੇ ਸੁਭਾਅ ਵਿੱਚ ਥੋੜ੍ਹੀ ਜਿਹੀ ਮਿਠਾਸ ਰੱਖੋ, ਬੋਲ ਬਾਣੀ ਨੂੰ ਚੰਗਾ ਰੱਖੋ, ਜਿਸ ਨਾਲ ਹੋਰ ਲੋਕਾਂ ਨੂੰ ਬੁਰਾ ਨਾ ਲੱਗੇ, ਗੁੱਸੇ ਤੇ ਕਾਬੂ ਰੱਖੋ। ਨਾਲ ਹੀ ਨਾਲ ਤੁਹਾਡਾ ਜੋ ਭਾਵੁਕਤਾ ਵਾਲਾ, ਉਦਾਰਤਾ ਵਾਲਾ ਸੁਭਾਅ ਹੈ, ਇਸ ਨੂੰ ਥੋੜ੍ਹਾ ਜਿਹਾ ਬਦਲੋ, ਕਿਉਂਕਿ ਲੋਕ ਇਸ ਦਾ ਫਾਇਦਾ ਉਠਾ ਲੈਂਦੇ ਹਨ ਤੁਹਾਡੇ ਭੋਲੇਪਣ ਦਾ, ਕਿਉਂਕਿ ਤੁਸੀਂ ਸਾਰਿਆਂ ਦੀ ਮਦਦ ਕਰਨ ਲਈ ਹਮੇਸ਼ਾ ਤਿਆਰ ਰਹਿੰਦੇ ਹੋ। ਇਹ ਸੁਭਾਅ ਤੁਹਾਡੇ ਲਈ ਹਾਨੀ ਦਾ ਕਾਰਕ ਬਣ ਜਾਵੇਗਾ। ਤੁਹਾਡੇ ਲਈ ਇਹੀ ਸਾਵਧਾਨੀ ਵਰਤਣੀ ਸਭ ਤੋਂ ਜ਼ਰੂਰੀ ਹੈ। ਉਹਨਾਂ ਲੋਕਾਂ ਨੂੰ ਪਛਾਣੋ ਜੋ ਤੁਹਾਡਾ ਭਲਾ ਨਹੀਂ ਚਾਹੁੰਦੇ, ਜੋ ਤੁਹਾਡਾ ਬੁਰਾ ਚਾਹੁੰਦੇ ਹਨ, ਉਹਨਾਂ ਤੋਂ ਸਾਵਧਾਨ ਰਹੋ। ਇਹਨਾਂ ਦਿਨਾਂ ਵਿੱਚ ਇੱਕ ਗੱਲ ਹੋਰ ਵਿਸ਼ੇਸ਼ ਤੁਸੀਂ ਧਿਆਨ ਵਿੱਚ ਰੱਖਣੀ ਹੈ ਕਿ ਧਨ ਦਾ ਲੈਣ ਦੇਣ ਕਰਦੇ ਸਮੇਂ ਸਾਵਧਾਨੀ ਵਰਤੋ, ਕਿਉਂਕਿ ਇਸ ਸਮੇਂ ਧਨ ਹਾਨੀ ਵੀ ਤੁਹਾਨੂੰ ਹੋ ਸਕਦੀ ਹੈ, ਪਰ ਧਨ ਲਾਭ ਦੇ ਤਾਂ ਅਨੇਕਾਂ ਯੋਗ ਹਨ, ਧੋਖਾ ਵੀ ਮਿਲ ਸਕਦਾ ਹੈ, ਹਾਨੀ ਵੀ ਹੋ ਸਕਦੀ ਹੈ। ਪੈਸਾ ਕਿਸੇ ਨੂੰ ਨਾ ਦਿਓ, ਜੇਕਰ ਦੇਣਾ ਪੈ ਜਾਵੇ ਤਾਂ ਸੋਚ ਸਮਝ ਕੇ, ਤੁਹਾਡੇ ਲਈ ਚੰਗਾ ਫਿਰ ਹੀ ਰਹੇਗਾ। ਵਿਦਿਆਰਥੀ ਵਰਗ ਦੇ ਜਿਹੜੇ ਲੋਕ ਹਨ ਜੋ ਪੜ੍ਹਾਈ ਕਰ ਰਹੇ ਹਨ, ਉਹਨਾਂ ਨੂੰ ਆਪਣੀ ਸਿਹਤ ਦਾ ਵੀ ਖਾਸ ਧਿਆਨ ਰੱਖਣਾ ਚਾਹੀਦਾ ਹੈ। ਆਪਣੀ ਸਿੱਖਿਆ ਤੇ ਵੀ ਧਿਆਨ ਦਿਓ ਤੇ ਨਾਲ ਹੀ ਨਾਲ ਗਲਤ ਕਿਸਮ ਦੇ ਕਿਸੇ ਵਿਹਾਰ ਤੋਂ ਬਚਣਾ ਚਾਹੀਦਾ ਹੈ। ਸੋਸ਼ਲ ਮੀਡੀਆ ਤੇ ਗਲਤ ਸੰਗਤ ਵਿੱਚ ਸਮਾਂ ਬਤੀਤ ਨਾ ਕਰੋ, ਕਿਉਂਕਿ ਇਹ ਸਮਾਂ ਕੈਰੀਅਰ ਵਿੱਚ ਉਪਲਬਧੀ ਹਾਸਲ ਕਰਨ ਦਾ ਸਮਾਂ ਹੈ। ਇਹਨਾਂ ਦਿਨਾਂ ਦੇ ਵਿੱਚ ਤੁਸੀਂ ਉੱਚ ਮੁਕਾਮ ਤੇ ਪਹੁੰਚ ਸਕਦੇ ਹੋ। ਇਹਨਾਂ ਦਿਨਾਂ ਦੇ ਅੰਦਰ ਤੁਹਾਡੇ ਪ੍ਰੇਮ ਸੰਬੰਧਾਂ ਵਿੱਚ ਮਿਠਾਸ ਆਵੇਗੀ, ਵਿਆਹੁਤਾ ਸੰਬੰਧ ਮਜ਼ਬੂਤ ਹੋਣਗੇ, ਪ੍ਰੇਮ ਸੰਬੰਧ ਵਿਆਹ ਸੰਬੰਧ ਵਿੱਚ ਜਲਦੀ ਬਦਲ ਆਵੇਗਾ, ਕਿਉਂਕਿ ਇਹਨਾਂ ਦਿਨਾਂ ਵਿੱਚ ਘਰ ਵਿੱਚ ਚਰਚਾਵਾਂ ਚੱਲਦੀਆਂ ਰਹਿਣਗੀਆਂ। ਨਾਲ ਹੀ ਬੱਚਿਆਂ ਦੀਆਂ ਸਮੱਸਿਆਵਾਂ ਨੂੰ ਲੈ ਕੇ ਜੀਵਨ ਸਾਥੀ ਦੇ ਕੁਝ ਨੋਕ ਝੋਕ ਹੋ ਸਕਦੀ ਹੈ, ਪਰੰਤੂ ਜਲਦੀ ਹੀ ਠੀਕ ਹੋ ਜਾਵੇਗੀ। ਚਿੰਤਾ ਤੁਸੀਂ ਬਿਲਕੁਲ ਨਹੀਂ ਕਰਨੀ। ਜੇਕਰ ਪਤੀ ਪਤਨੀ ਵਿੱਚ ਕੋਈ ਅਣਬਣ ਚੱਲ ਰਹੀ ਹੈ, ਘਰੇਲੂ ਕਲੇਸ਼ ਹੈ, ਤਾਂ ਕਿਸੇ ਵਿਚੋਲਗੀ ਨਾਲ ਦੂਰ ਹੋ ਜਾਵੇਗੀ। ਆਪਸੀ ਪ੍ਰੇਮ ਵਧੇਗਾ, ਮੁੜ ਰਿਸ਼ਤਿਆਂ 'ਚ ਮਿਠਾਸ ਆਵੇਗੀ, ਘਰ ਪਰਿਵਾਰ ਦੇ ਆਪਸ ਵਿੱਚ ਲੋਕ ਮਿਲ ਜੁਲ ਕੇ ਰਹਿਣਗੇ, ਹਾਸੇ ਮਜ਼ਾਕ ਵਿੱਚ ਸਮਾਂ ਬਤੀਤ ਹੋਵੇਗਾ। ਧਾਰਮਿਕ ਸਥਾਨ ਦੇ ਲਈ ਜਾ ਸਕਦੇ ਹੋ, ਯਾਤਰਾ ਲਈ, ਕਿਸੇ ਦਰਸ਼ਨਾਂ ਲਈ ਜਾ ਸਕਦੇ ਹੋ।
ਆਤਮਿਕ ਖੁਸ਼ੀ ਦਾ ਅਹਿਸਾਸ ਹੋਵੇਗਾ। ਜੇਕਰ ਤੁਹਾਡੇ ਬਿਜ਼ਨਸ ਵਪਾਰ ਦੀ ਗੱਲ ਕਰੀਏ, ਤੁਹਾਡੇ ਕਾਰੋਬਾਰ ਦੀ, ਨੌਕਰੀ, ਸਿੱਖਿਆ ਦੀ, ਤਾਂ ਇਹਨਾਂ ਦਿਨਾਂ ਦੇ ਅੰਦਰ ਤੁਹਾਨੂੰ ਲਾਪਰਵਾਹੀ ਬਿਲਕੁਲ ਨਹੀਂ ਕਰਨੀ ਚਾਹੀਦੀ। ਦੇਰੀ ਨਾਲ ਕੋਈ ਵੀ ਮਹੱਤਵਪੂਰਨ ਕੰਮ ਨਹੀਂ ਕਰਨਾ, ਨਹੀਂ ਤਾਂ ਅਧੂਰਾ ਰਹਿ ਸਕਦਾ ਹੈ। ਲਾਪਰਵਾਹੀ ਤਾਂ ਭੁੱਲ ਕੇ ਵੀ ਨਹੀਂ ਵਰਤਣੀ। ਇਸ ਸਮੇਂ ਤੁਸੀਂ ਦਾਨ ਪੁੰਨ ਜ਼ਰੂਰ ਕਰਨਾ ਹੈ। ਮੁਨਾਫੇ ਦੇ ਲਈ ਇਹ ਸਮਾਂ ਤੁਹਾਡੇ ਲਈ ਯੋਗ ਹੈ। ਪਰਿਵਰਤਨਸ਼ੀਲ ਸਮਾਂ ਹੈ। ਵੱਡਾ ਪਰਿਵਰਤਨ ਹੋਵੇਗਾ, ਮੁਨਾਫਾ ਹੋਵੇਗਾ ਤੇ ਤੁਹਾਡੇ ਵਪਾਰ ਦੀਆਂ ਚਰਚਾਵਾਂ ਹੋਣਗੀਆਂ। ਇਸ ਸਮੇਂ ਤੁਸੀਂ ਚਰਚਾਵਾਂ ਦੇ, ਸਫਲਤਾਵਾਂ ਦੇ ਝੰਡੇ ਗੱਡ ਦਿਓਗੇ। ਇਹ ਸਮਾਂ ਵਿਦੇਸ਼ ਨੂੰ ਲੈ ਕੇ ਜਾਣ ਲਈ ਵੀ ਬਹੁਤ ਹੀ ਅਨੁਕੂਲ ਸਾਬਿਤ ਹੋ ਜਾਵੇਗਾ। ਇਸ ਸਮੇਂ ਤੁਸੀਂ ਬਹੁਤ ਹੀ ਮੁਨਾਫਾ ਕਮਾਉਣ ਵਾਲੇ ਹੋ। ਇਸ ਸਮੇਂ ਤੁਹਾਡੀ ਪ੍ਰਮੋਸ਼ਨ ਦੇ ਵੀ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ। ਬਦਲਦਾ ਮੌਸਮ ਤੁਹਾਡੀ ਸਿਹਤ ਨੂੰ ਲੈ ਕੇ ਦਿੱਕਤ ਪਾ ਸਕਦਾ ਹੈ, ਪਰ ਤੁਸੀਂ ਸੁਚੇਤ ਰਹਿਣਾ ਹੈ। ਧੰਨਵਾਦ।